ਇਹ ਦੋਸ਼ੀ ਨਸ਼ੇ ਦੇ ਸਮੇਤ ਫੜੇ ਗਏ ਆ ਜੋ ਵੀ ਮੁਹਿੰਮ ਚਲਾਈ ਜਾ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਅਜੀਤ ਸਿੰਘ ਢੱਲੋਂ ਵਾਲੀਪਸ ਤੇ ਆਪਣੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਠੱਲ ਪਾਉਣ ਲਈ ਅਪਣੇ ਵੱਲੋਂ ਉਪਰਾਲੇ ਕੀਤੇ ਸੀ ਤੇ ਇਸੇ ਦੌਰਾਨ ਜਦੋਂ ਇਨਵੈਸਟ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਇਧਰੋਂ ਖਾਲਸਾ ਕਾਜ ਦੇ ਸਾਹਮਣੇ ਸਾਲਸਲੇਂ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਸੀ ਜਿਹੜੇ ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ ਉਹਨਾਂ ਨੇ ਜੱਟਦਾ ਮੇਂ ਮੋਟਰਸਾਈਕਲ ਖਾਲੀ ਪਲਾਟ ਵਾਈਸ ਸਾਈਡੋਂ ਅੰਦਰ ਟੱਪ ਰਿਹਾ ਜੀ ਦੇ ਜਿਹਦੇ ਮਗਰ ਹੀ ਅਸੀਂ ਆਪਣੇ ਜਿਹੜਾ ਵਾ ਗੱਡੀ 15 ਵਾਰਡ ਦਿੱਤੀ ਦਾ ਕੋ ਰਸਤਾ ਬੰਦ ਸੀਗਾ ਜਿਸ ਕਰਕੇ ਅਸੀਂ ਇਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਵੱਲੋਂ ਟੀਮ ਸਾਰੀ ਟੀਮ ਦੇ ਨਾਲ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੀ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਉਹ ਹਰਾ ਹੈ ਨਾ ਉਹ ਗ੍ਰਾਮੇ ਕੀਤੀ ਹੈ ਜਿਹੜਾ ਚਲਾ ਰਿਆ ਸੀ ਮੁੰਡਾ ਮੋਟਰਸਾਈਕਲ ਉਹ ਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵਿਰੋਧਾ ਗੁਰਦਰਾ ਛਭਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਜਿਹੜਾ ਪਿੱਛੇ ਮਿਲਤਾ ਸੀ ਉਹ ਨੀਰੇ ਸਿੰਘ ਪੁੱਤਰ ਤਲਵੰਦ ਸਿੰਘ ਵਰਕਾਲਾ ਮਲਾ ਪਿੰਨੂ ਤੁਹਾਨੂੰ ਫਰਕਾਲੇ ਥਾਣਾ ਘਟਾ ਅਫਸਰ ਦਾ ਰਹਿਣ ਵਾਲਾ ਇਹਨਾਂ ਨੇ ਕਿਸੇ ਅ ਤਰੰਤਾਰਨ ਦੇ ਵਿਅਕਤੀ ਕੋਲ ਸੋਰ ਸੰਗ ਪਾਸੋਂ ਲੈ ਕੇ ਆਏ ਸੀਗੇ ਇਹਨਾਂ ਕੁਝ ਕੁਛ ਦਰਾਂ ਦੱਸਿਆ ਅਗਲੀ ਜਿਹੜੀ ਤਰਕੀਸ਼ ਹੈ ਉਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਜਸਟਿਸ ਤੋਂ ਅਰਮਾਨ ਇਹਨਾਂ ਦਾ ਹਾਸਲ ਕਰ ਲਿਆ ਕੋਸ਼ਿਸ਼ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ ਸਾਰਾ ਉਹਦਾ ਜਿਹੜਾ ਨੈਕਸਸ ਹੈ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰਾਂ ਪਹਿਲਾਂ ਵੀ ਪਰਚੇ ਦਰਜੇ ਕੋਈ ਨਹੀਂ ਅਨੇ ਪਹਿਲਾਂ ਫਿਰ ਹਾਲੇ ਨੂੰ ਤੇ ਪਰਚਾ ਕੋਈ ਦਰਜ ਨਹੀਂ ਗਿਆ ਇਹਨਾਂ ਨੇ ਜਿਵੇਂ ਅੱਜ ਕੱਲ ਛੋਟੇ ਬੱਚਿਆਂ ਨੂੰ ਲੋਕ ਤਿਆਰੀਏਟ ਕਰਕੇ ਤੇ ਉਹਨਾਂ ਨੂੰ ਸ਼ੁਰੂ ਕਰ ਦਿੰਦੇ ਉਹਨਾਂ ਦਾ ਕੰਮ ਵੀ ਇਹਨਾਂ ਤੇ ਪੁਲਿਸ ਸ਼ੱਕ ਨਹੀਂ ਕਰਦੀ ਕੋਈ ਸੋ ਇਸ ਤਰ੍ਹਾਂ ਵੈਸੇ ਇਹਨਾਂ ਦੀ ਉਮਰ ਜਿਹੜੀ ਉਹ ਨੀਅਰ 18 ਤੋਂ ਬਾਈ 24 21 ਸਾਲ 23 ਸਾਲ ਐਕਟ ਦੀ 20 ਸਾਲ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਦੋ ਦਿਨ ਦਾ ਰਿਮਾਂਡ ਅਸੀਂ ਜਿਹੜਾ ਉਹ ਜੈਸਾ ਪਾਸ ਹੋ ਜਾਂਦਾ ਠੀਕ